ਹੋ ਭੈਣਾਂ ਵਿੱਚੋਂ ਲਾਡਲੀ ਏ ਭੈਣ ਮਾਂ ਚਿੰਤਪੁਰਨੀ, ਓ ਮਾਂ ਚਿੰਤਪੁਰਨੀ ਸਭੇ ਦੁੱਖ ਹਰਨੀ। ਹਾਲਾਤ ਗਰੀਬੀ, ਮੈਂ ਗਰੀਬੀ ਕਵਾਂਗਾ ਕਿਉਂਕਿ ਜਦੋਂ ਮੈਂ ਇੱਕ ਲੋਕ ਕਹਿੰਦੇ ਨੇ ਬੜਾ ਅੱਛਾ ਗਵਾਈਆ ਹੈ ਤੂੰ, ਪਰ ਮੈਂ ਅੱਛਾ ਆਪਣੇ ਆਪ ਨੂੰ ਅੱਛਾ ਤਾਂ ਨਹੀਂ ਮੰਨਦਾ ਕਿਉਂਕਿ ਇਹ ਸ਼ੌਂਕ ਮੇਰੀ ਮਾਂ ਦਾ ਹੈ ਤੇ ਮੇਰਾ ਸ਼ੌਂਕ ਨਹੀਂ ਹੈ ਜੀ, ਇਹ ਮੇਰੀ ਮਾਂ ਦਾ ਸ਼ੌਂਕ ਹੈ। ਕਿਉਂਕਿ ਇਹਦੇ ਵਾਸਤੇ ਮੈਨੂੰ ਪੈਸੇ ਬਹੁਤ ਚਾਹੀਦੇ ਨੇ, ਮੇਰੇ ਕੋਲ ਪੈਸੇ ਨਹੀਂ। ਸਰ ਮੇਰੀ ਮਾਂ ਦਾ ਸ਼ੌਂਕ ਸੀ ਕਿ ਮੇਰਾ ਪੁੱਤ ਜਾਗਰਣ ਕਰੇ, ਮੇਲੇ ਕਰੇ, ਸੂਫੀ ਮਹਿਫਲਾਂ ਕਰੇ ਤੇ ਫਿਰ ਮਹਿਫਲਾਂ ਦੇ ਵਿੱਚ ਆਪਣਾ ਨਾਂ ਰੋਸ਼ਨ ਕਰੇ। ਉਹਨਾਂ ਨੂੰ ਸੁਨੇਹਾ ਇਹੋ ਹੈ ਜੀ, ਅਗਰ ਮੇਰੀ ਆਵਾਜ਼ ਅੱਛੀ ਲੱਗਦੀ ਹੈ ਤੁਹਾਨੂੰ, ਮੇਲੇ ਜਾਗਰਣ ਦੇ ਵਿੱਚ ਮੈਨੂੰ ਸੱਦੋ, ਅਸ਼ਟਮੀ ਆਉਣ ਲਈ ਅਸ਼ਟਮੀਆਂ 'ਤੇ ਸੱਦੋ ਮੈਨੂੰ, ਕਿਉਂਕਿ ਸੁਣੋ ਮੈਨੂੰ, ਸੁਣ ਕੇ ਹੰਗਾਰਾ ਦਿਓ, ਪਤਾ ਲੱਗੇ ਕਿ ਮੈਨੂੰ ਕੋਈ ਲੋਕ ਸੁਣਦੇ ਨੇ।
ਮੰਟੂ ਜੀ, ਸਭ ਤੋਂ ਪਹਿਲਾਂ ਇੰਨੀ ਤੁਹਾਡੀ ਆਵਾਜ਼ ਹੈ ਹਨਾ, ਪਹਿਲਾਂ ਚਲੋ ਆਵਾਜ਼ ਹੀ ਸੁਣਾ ਦਿੰਦੇ, ਬਾਕੀ ਗੱਲਾਂ ਬਾਅਦ ਚ ਹੀ ਕਰਦੇ ਹਾਂ। ਕੁਛ ਪੇਸ਼ ਕਰੋ ਵਧੀਆ ਜਿਹਾ।
ਹੋ ਭੈਣਾਂ ਵਿੱਚੋਂ ਲਾਡਲੀ ਏ ਭੈਣ ਮਾਂ ਚਿੰਤਪੁਰਨੀ, ਓ ਮਾਂ ਚਿੰਤਪੁਰਨੀ ਸਭੇ ਦੁੱਖ ਹਰਨੀ, ਉਹ ਭੈਣਾਂ ਵਿੱਚੋਂ ਲਾਡਲੀ ਏ ਭੈਣ ਮਾਂ ਚਿੰਤਪੁਰਨੀ।
ਮਟੂ ਜੀ, ਇੰਨੀ ਜ਼ਬਰਦਸਤ ਆਵਾਜ਼ ਹੈ, ਲੇਕਿਨ ਘਰ ਦੇ ਹਾਲਾਤ ਨੇ, ਕਾਰਨ ਕਿੰਨੇ ਨੇ ਹਾਲਾਤਾਂ ਦੇ?
ਹਾਲਾਤ ਹਾਲਾਤ ਗਰੀਬੀ, ਮੈਂ ਗਰੀਬੀ ਕਵਾਂਗਾ ਕਿਉਂਕਿ ਜਦੋਂ ਮੈਂ ਇੱਕ ਲੋਕ ਕਹਿੰਦੇ ਨੇ ਬੜਾ ਅੱਛਾ ਗਵਾਈਆ ਹੈ ਤੂੰ, ਪਰ ਮੈਂ ਅੱਛਾ ਆਪਣੇ ਆਪ ਨੂੰ ਅੱਛਾ ਤਾਂ ਨਹੀਂ ਮੰਨਦਾ ਕਿਉਂਕਿ ਇਹ ਸ਼ੌਂਕ ਮੇਰੀ ਮਾਂ ਦਾ ਹੈ ਤੇ ਮੇਰਾ ਸ਼ੌਂਕ ਨਹੀਂ ਹੈ ਜੀ, ਇਹ ਮੇਰੀ ਮਾਂ ਦਾ ਸ਼ੌਂਕ ਹੈ। ਅਗਰ ਮੇਰੀ ਮਾਂ ਦਾ ਸ਼ੌਂਕ ਨਾ ਹੁੰਦਾ ਤੇ ਸ਼ਾਇਦ ਮੈਂ ਇਹ ਛੱਡ ਕੇ ਆਪਣੇ ਕੋਈ ਕਾਰੋਬਾਰ ਜਾਂ ਕਿਤੇ ਨਾ ਕਿਤੇ ਪ੍ਰਾਈਵੇਟ ਜੋਬ ਕਰਦਾ ਹੁੰਦਾ। ਤੇ ਮਾਂ ਦੇ ਸ਼ੌਂਕ ਕਰਕੇ ਮੈਂ ਕੋਈ ਜੋਬ ਨਹੀਂ ਕਰਦਾ ਪਿਆ, ਕੋਈ ਪ੍ਰਾਈਵੇਟ ਕੰਮ ਨਹੀਂ ਕਰਦਾ ਪਿਆ, ਲੇਬਰ ਦੀ ਲੇਬਰ ਹੀ ਹੈ ਜਿਹੜੀ ਮੈਂ ਕਰਦਾ, ਉਹੀ ਮੇਰੇ ਕੋਲ ਹੋਣੀ ਹੈ। ਕਿਉਂਕਿ ਇਹਦੇ ਵਾਸਤੇ ਮੈਨੂੰ ਪੈਸੇ ਬਹੁਤ ਚਾਹੀਦੇ ਨੇ, ਮੇਰੇ ਕੋਲ ਪੈਸੇ ਨਹੀਂ। ਸਰ ਮੇਰੀ ਮਾਂ ਦਾ ਸ਼ੌਂਕ ਸੀ ਕਿ ਮੇਰਾ ਪੁੱਤ ਜਾਗਰਣ ਕਰੇ, ਮੇਲੇ ਕਰੇ, ਸੂਫੀ ਮਹਿਫਲਾਂ ਕਰੇ ਤੇ ਫਿਰ ਮਹਿਫਲਾਂ ਦੇ ਵਿੱਚ ਆਪਣਾ ਨਾਂ ਰੋਸ਼ਨ ਕਰੇ, ਜਾਗਰਣ ਦੇ ਵਿੱਚ ਨਾਂ ਰੋਸ਼ਨ ਕਰੇ ਤੇ ਮੇਰੇ ਪੁੱਤ ਨੂੰ ਵੱਡਾ ਨਾਮ ਮਿਲੇ। ਮੈਂ ਆਪਣੀ ਮਾਂ ਦੇ ਸ਼ੌਂਕ ਕਰਕੇ ਇਸ ਲਾਈਨ ਦੇ ਵਿੱਚ ਖੜਾ ਭਾਜੀ।
ਮਾਂ ਦਾ ਸ਼ੌਂਕ ਜ਼ਰੂਰ ਸੀਗਾ ਹਨਾ, ਚਿੰਤਪੁਰਨੀ ਮਾਤਾ ਨੂੰ ਬਹੁਤ ਮੰਨਦੇ, ਉਹਨਾਂ ਦੀ ਤਸਵੀਰਾਂ ਲੱਗੀਆਂ ਘਰ 'ਚ, ਮਾਤਾ ਦੀ ਤਸਵੀਰ ਕਿਤੇ ਨਜ਼ਰ ਨਜ਼ਰ ਨਹੀਂ ਆਈ, ਜਾਂ ਤੁਹਾਡੇ ਪਿਤਾ ਜਿਹੜੇ ਨੇ ਉਹਨਾਂ ਦੀ ਤਸਵੀਰ ਨਜ਼ਰ ਨਹੀਂ ਆਈ, ਤੁਸੀਂ ਦੱਸਿਆ ਸੀਗਾ।
ਮਾਂ ਦੀ ਤਸਵੀਰ ਭਾਜੀ ਮੈਂ ਤਾਂ ਨਹੀਂ ਲਾ ਰਿਹਾ ਕਿਉਂਕਿ ਮੇਰੀ ਮਾਂ ਨੇ ਮੈਨੂੰ ਇੱਕ ਕੰਮ ਸੌਂਪਿਆ ਸੀ। ਉਹ ਕੰਮ ਸੀ ਕਿ ਮੇਰਾ ਪੁੱਤ ਜਾਗਰਣ ਕਰੇ, ਮੇਰਾ ਪੁੱਤ ਗਾਵੇ। ਮੇਰੀ ਮਾਂ ਹੁੰਦੀ ਤੇ ਸ਼ਾਇਦ ਉਹਨੇ ਮੈਨੂੰ ਕਿਹਾ ਸੀ ਕਿ ਮੈਂ ਘਰਾਂ ਦੇ ਕੰਮ ਕਰਕੇ ਤੈਨੂੰ ਸਿਖਾਵਾਂਗੀ, ਕਿਤੇ ਨਾ ਕਿਤੇ ਲੈ ਕੇ ਜਾਵਾਂ, ਕਿਤੇ ਨਾ ਕਿਤੇ ਪੜ੍ਹਾਵਾਂ ਲਿਖਾਵਾਂਗੀ ਤੈਨੂੰ। ਤੇ ਅੱਜ ਮਾਂ ਨਹੀਂ ਹੈ, ਅੱਜ ਉਹ ਕਮੀ ਮਹਿਸੂਸ ਹੁੰਦੀ ਹੈ ਕਿ ਸ਼ਾਇਦ ਅੱਜ ਅਗਰ ਮਾਂ ਹੁੰਦੀ ਤਾਂ ਮੈਨੂੰ ਇੰਨਾ ਪਤਾ ਕਿ ਮੈਨੂੰ ਪੜ੍ਹਾ ਲਿਖਾ ਕੇ ਘਰਾਂ ਦੇ ਕੰਮ ਕਰਕੇ ਉਹਨੇ ਕਿਤੇ ਨਾ ਕਿਤੇ ਜਾਗਰਣ ਦੇ ਵਿੱਚ ਕਿਤੇ ਨਾ ਕਿਤੇ ਚੰਗੇ ਲੈਵਲ 'ਤੇ ਖੜਾ ਕਰ ਦੇਣਾ ਸੀ।
ਹੋਇਆ ਕੀ ਸੀਗਾ ਮਾਂ ਪਿਓ ਨੂੰ? ਤੁਸੀਂ ਜ਼ਿਕਰ ਕੀਤਾ ਕਿ ਮਾਂ ਪਿਓ ਨਹੀਂ ਨੇ ਤੁਹਾਡੇ ਨਾਲ ਅੱਜ। ਕਿੰਨੀ ਉਮਰ 'ਚ ਸੀਗੇ ਤੁਸੀਂ ਜਦੋਂ ਤੁਹਾਨੂੰ ਛੱਡ ਕੇ ਗਏ ਤੇ ਕੀ ਹੋਇਆ ਕੀ ਸੀਗਾ ਦੋਨਾਂ ਨੂੰ?
ਮੇਰੇ ਡੈਡੀ ਦੀ ਉਮਰ ਸੀ ਜਦੋਂ ਡੈਡੀ ਪੂਰੇ ਹੋਏ, ਮੇਰੀ ਬਾਰਾਂ ਸਾਲ ਉਮਰ ਸੀ, ਇਸ ਕਮਰੇ ਦੇ ਵਿੱਚ ਹੀ ਪੂਰੇ ਹੋਏ, ਤੇ ਚੌਦਾਂ ਸਾਲ ਦਾ ਸੀ ਜਦੋਂ ਮੇਰੀ ਮਦਰ ਪੂਰੇ ਹੋਏ, ਕਿਉਂਕਿ ਮੰਮਾ ਨੂੰ ਮਾਊਥ ਕੈਂਸਰ ਸੀ ਤੇ ਪਾਪਾ ਦੇ ਗੁਰਦੇ ਖਰਾਬ ਸੀ।
ਸੁਪਨਾ ਸੀਗਾ, ਮ- ਮਾਂ ਦਾ ਸੁਪਨਾ ਸੀਗਾ ਕਿ ਤੁਸੀਂ ਅੱਜ ਜਾਗਰਣ ਕਰੋ। ਤੁਸੀਂ ਪਹਿਲਾਂ ਜ਼ਿਕਰ ਕੀਤਾ ਸੀਗਾ ਕਿ ਉਹਨਾਂ ਨੇ ਤੁਹਾਡੇ ਲਈ ਸੁਪਨੇ ਸਜਾਏ ਸੀਗੇ, ਤੁਹਾਨੂੰ ਪਾਸਪੋਰਟ ਵੀ ਅਰੇਂਜ ਕਰਕੇ ਦਿੱਤਾ ਸੀਗਾ ਕਿ ਤੁਸੀਂ ਸ਼ਾਇਦ ਪ੍ਰੋਗਰਾਮ ਨਾਲ ਕਿਤੇ ਵਿਦੇਸ਼ਾਂ 'ਚ ਵੀ ਜਾਓ।
ਹਾਂਜੀ, ਪਾਸਪੋਰਟ ਉਹਨਾਂ ਨੇ ਬਣਾ ਕੇ ਦਿੱਤਾ ਸੀ ਕਿ ਕਿਤੇ ਨਾ ਕਿਤੇ ਮੇਰਾ ਪੁੱਤ, ਕਿਸੇ ਵੇਲੇ ਬਾਹਰੋਂ ਕਾਲ ਆਉਂਦੀ ਹੈ, ਭਾਜੀ ਆਪਾਂ ਤੁਹਾਡੇ ਸ਼ੋਅ ਲਗਾਉਂਦੇ ਹਾਂ ਜਾਂ ਆਪਾਂ ਕੁਛ ਨਾ ਕੁਛ ਤੁਹਾਨੂੰ ਸੱਦਦੇ ਹਾਂ, ਤੇ ਉਹ ਪਾਸਪੋਰਟ ਮੈਂ ਅੱਜ ਤੱਕ ਕਿਤੇ ਵੀ ਨਹੀਂ ਲਾਇਆ ਭਾਜੀ, ਕਿਉਂਕਿ ਅਗਰ ਮੈਂ ਵਿਆਜੀ ਪੈਸੇ ਚੁੱਕ ਕੇ ਦੁਬਈ ਵੀ ਜਾਂਦਾ ਜਾਂ ਛੋਟੇ ਮੋਟੇ ਕੰਟਰੀ ਵੀ ਜਾਂਦਾ ਹੈ, ਤੇ ਉਹਦੇ ਵਿੱਚ ਮੈਨੂੰ ਪਤਾ ਕਿ ਮੈਂ ਆਪਣੇ ਘਰ ਦਾ ਗੁਜ਼ਾਰਾ, ਆਪਣਾ ਰਹਿਣ ਬਸੇਰਾ ਵਧੀਆ ਕਰ ਸਕਦਾ ਹਾਂ। ਪਰ ਉਹਦੇ ਵਿੱਚ ਮੈਂ ਤਾਂ ਨਹੀਂ ਜਾ ਰਿਹਾ ਕਿ ਅਗਰ ਮੈਂ ਬਾਹਰ ਗਿਆ ਤੇ ਮੇਰੀ ਮਾਂ ਦਾ ਸ਼ੌਂਕ ਦੱਬਿਆ ਜਾਣਾ, ਮੈਨੂੰ ਇਹ ਕਿ ਮੇਰੀ ਗਾਇਕੀ ਦੱਬ ਜਾਣੀ ਹੈ। ਪਰ ਹੁਣ ਇਹ ਹੈ ਕਿ ਇਹ ਇੰਟਰਵਿਊਆਂ ਦੇ ਸਾਇ ਲੱਗਦਾ ਹੈ ਕਿ ਮੇਰੀ ਮਾਂ ਦਾ ਸ਼ੌਂਕ ਪੂਰਾ ਹੋਵੇ। ਮੈਂ ਆਪਣਾ ਸ਼ੌਂਕ ਨਹੀਂ ਪੂਰਾ ਕਰ, ਮੈਂ ਆਪਣੀ ਮਾਂ ਦਾ ਸ਼ੌਂਕ ਪੂਰਾ ਕਰ ਰਿਹਾ।
ਨਹੀਂ, ਬਿਲਕੁਲ, ਇਹ ਪੰਜਾਬੀਆਂ ਦੇ ਦਿਲ ਬਹੁਤ ਵੱਡੇ ਆ, ਜ਼ਰੂਰ ਤੁਹਾਡੀ ਮਦਦ ਕਰਨਗੇ, ਤੁਹਾਨੂੰ ਬੁਲਾਉਣਗੇ। ਹੁਣ ਅਸ਼ਟਮੀ ਆ ਰਹੀ ਹੈ ਹਨਾ, ਸੰਗਤਾਂ ਦੂਰ ਦੂਰ ਲੰਗਰ ਲੈ ਕੇ ਜਾਗਰਣ ਕਰਵਾਉਣ ਜਾ ਰਹੀਆਂ ਨੇ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਉਹਨਾਂ ਨੂੰ ਸੁਨੇਹਾ ਇਹੋ ਹੈ ਜੀ, ਅਗਰ ਮੇਰੀ ਆਵਾਜ਼ ਅੱਛੀ ਲੱਗਦੀ ਹੈ ਤੁਹਾਨੂੰ, ਮੇਲੇ ਜਾਗਰਣ ਦੇ ਵਿੱਚ ਮੈਨੂੰ ਸੱਦੋ, ਅਸ਼ਟਮੀ ਆਉਣ ਲਈ ਅਸ਼ਟਮੀਆਂ ਤੇ ਸੱਦੋ ਮੈਨੂੰ, ਕਿਉਂਕਿ ਸੁਣੋ ਮੈਨੂੰ, ਸੁਣ ਕੇ ਹੰਗਾਰਾ ਦਿਓ, ਪਤਾ ਲੱਗੇ ਕਿ ਮੈਨੂੰ ਕੋਈ ਲੋਕ ਸੁਣਦੇ ਨੇ, ਭਜਨ ਸੁਣਦੇ ਨੇ। ਮੇਰੇ ਭਜਨ ਸੁਣਨਗੇ, ਮੈਨੂੰ ਪਤਾ ਲੱਗੇਗਾ ਕਿ ਮੇਰੀ ਮਾਂ ਦਾ ਸ਼ੌਂਕ ਪੂਰਾ ਹੋ ਰਿਹਾ, ਮੈਂ ਸਟੇਜਾਂ ਤੇ ਖੜ੍ਹ ਕੇ ਗਾ ਰਿਹਾ।
ਇੱਕ ਪਾਸੇ ਵੱਡੇ ਵੱਡੇ ਸਿੰਗਰਾਂ ਦੀਆਂ ਪੇਮੈਂਟਾਂ ਲੱਖਾਂ ਰੁਪਏ ਹੋ ਗਈਆਂ ਨਾ, ਲੱਖਾਂ ਰੁਪਏ ਲੈਂਦੇ ਆ, ਤੇ ਜਦੋਂ ਸਟੇਜਾਂ ਤੇ ਚੜ੍ਹਦੇ ਆ ਨੋਟ ਵੀ ਬਥੇਰੇ ਵਰਦੇ ਉਹਨਾਂ ਤੇ। ਸੁਰ ਚਾਹੇ ਨਾ ਹੋਵੇ, ਤਾਲ ਚਾਹੇ ਪਤਾ ਨਾ ਹੋਵੇ, ਸਮ ਦਾ ਗਿਆਨ ਨਾ ਹੋਵੇ, ਲੇਕਿਨ ਫਿਰ ਵੀ ਅ, ਜਦੋਂ ਸਟੇਜਾਂ ਤੇ ਚੜ੍ਹਦੇ ਆ ਬੜਾ ਪਿਆਰ ਮਿਲਦਾ ਸੰਗਤਾਂ ਦਾ ਹਨਾ, ਬਾਊਂਸਰ ਨਾਲ ਹੁੰਦੇ ਆ, ਗਰੁੱਪ ਬੜੇ ਵੱਡੇ ਵੱਡੇ ਹੈਵੀ ਹੋ ਗਏ, ਤੇ ਫਿਰ ਜਦੋਂ ਉਹਨਾਂ ਨੂੰ ਦੇਖਦੇ ਹੋ ਮਨ 'ਚ ਕੀ ਹੁੰਦਾ?
ਮਨ 'ਚ ਉਹਨਾਂ ਦੇ ਇਹੀ ਆਉਂਦਾ ਹੈ ਭਾਜੀ ਕਿ ਕਿਤੇ ਨਾ ਕਿਤੇ ਮਾਤਾ ਰਾਣੀ ਮੇਰੀ ਵੀ ਸੁਣੇਗੀ, ਮਾਂ ਚਿੰਤਪੁਰਨੀ ਸੁਣੇਗੀ, ਮਾਂ ਵੈਸ਼ਨੋ ਸੁਣੇਗੀ। ਮੇਰੇ ਮਨ 'ਚ ਇਹੀ ਹੈ ਕਿ ਅੱਜ ਜੋ ਮੇਰੀ ਮਾਂ ਨੇ ਸੁਪਨਾ ਮੇਰੇ ਵਾਸਤੇ ਸਜੇੜਿਆ ਹੈ, ਉਹ ਸਿੰਗਰਾਂ ਨੂੰ ਵੇਖ ਕੇ ਪੂਰਾ ਹੋ ਜਾਂਦਾ ਕਿ ਯਾਰ ਅੱਜ ਉਹ ਸਟੇਜਾਂ ਤੇ ਗਾ ਰਹੇ ਨੇ, ਕਿਤੇ ਨਾ ਕਿਤੇ ਮੈਂ ਵੀ ਸਟੇਜਾਂ ਤੇ ਖੜ੍ਹ ਕੇ ਗਾਵਾਂਗਾ। ਜਿੱਦਣ ਸਟੇਜ ਤੇ ਖੜ੍ਹ ਕੇ ਗਾਵਾਂਗਾ, ਉਸ ਦਿਨ ਆਪਣੀ ਮਾਂ ਦੀ ਫੋਟੋ ਲਾਵਾਂਗਾ ਕਿ ਅੱਜ ਮਾਂ ਮੈਂ ਸਟੇਜ ਤੇ ਖੜ੍ਹ ਕੇ ਆਇਆ, ਲੋਕਾਂ ਦਾ ਮੈਨੂੰ ਪਿਆਰ ਮਿਲਿਆ, ਲੋਕਾਂ ਨੇ ਮੇਰੇ ਭਜਨ ਸੁਣੇ, ਲੋਕਾਂ ਨੇ ਭਜਨਾਂ ਦੇ ਵਿੱਚ ਮੇਰੇ ਨਾਲ ਹੁੰਗਾਰਾ ਭਰਿਆ।
ਮਾਸਟਰ ਸਲੀਮ ਜੀ ਦੀ ਗੱਲ ਕਰੀਏ, ਬੜਾ ਵੱਡਾ ਨਾਮ ਨੇ, ਬਾਲੀਵੁੱਡ ਦੇ ਵਿੱਚ ਵੀ ਗਾ ਚੁੱਕੇ ਆ, ਤੁਹਾਡੀ ਆਵਾਜ਼ ਉਹਨਾਂ ਨਾਲ ਬਹੁਤ ਮਿਲਦੀ ਹੈ, ਕਿੰਨਾ ਕੁ ਸੁਣਦੇ ਹੋ ਉਹਨਾਂ ਨੂੰ, ਕਦੀ ਮੁਲਾਕਾਤ ਹੋਈ ਉਹਨਾਂ ਨਾਲ?
ਨਹੀਂ, ਮੁਲਾਕਾਤ ਨਹੀਂ ਹੋਈ ਭਾਜੀ ਕਦੀ ਉਹਨਾਂ ਨਾਲ ਤੇ ਨਾ ਪਹੁੰਚੇ ਗਿਆ ਉਹਨਾਂ ਤੱਕ। ਹੁਣ ਕੋਸ਼ਿਸ਼ ਹੈ ਕਿ ਇਸ ਵੀਡੀਓ ਰਾਹੀਂ ਸ਼ਾਇਦ ਭਾਜੀ ਹੁਣੀ ਕਿਤੇ ਨਾ ਕਿਤੇ ਮੈਨੂੰ ਆਪਣੇ ਕੋਲ ਬੁਲਾਉਣ ਜਾਂ ਮੈਂ ਭਾਜੀ ਕੋਲ ਚਲ ਜਾਂ, ਕਿਤੇ ਨਾ ਕਿਤੇ ਭਾਜੀ ਉਹਨਾਂ ਦਾ ਕਾਲ ਵਗੈਰਾ ਆਵੇ, ਮੈਂ ਜਾਵਾਂਗਾ ਜ਼ਰੂਰ, ਕਿਉਂਕਿ ਮੇਰਾ ਡ੍ਰੀਮ ਹੈ, ਮੇਰੇ ਦਿਲ ਦੀ ਡ੍ਰੀਮ ਹੈ, ਮੇਰੀ ਮਾਤਾ ਦੀ ਵੀ ਡ੍ਰੀਮ ਹੈ ਕਿ ਕਿਤੇ ਭਾਜੀ ਉਹਨਾਂ ਨੂੰ ਮਿਲ ਕੇ ਆਵਾਂ, ਕਿਉਂਕਿ ਭਾਜੀ ਉਹਨਾਂ ਦੇ ਨਾਲ ਕਾਫੀ ਜ਼ਿਆਦਾ ਪ੍ਰੇਮ ਪਿਆਰ ਹੈ ਮੇਰਾ, ਕਿਉਂਕਿ ਉਹਨਾਂ ਨੂੰ ਸੁਣ ਕੇ ਇਹ ਜਾਗਰਣ ਉਹਨਾਂ ਨੂੰ ਵੇਖ ਕੇ ਮੈਂ ਸ਼ੁਰੂ ਕੀਤੇ ਸੀ।